ਮਨ ਨਹੀਂ ਕਰਦਾ ਕੁਝ ਬੋਲਣ ਲਈ।
ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ।
ਕੋਈ ਮੇਰਾ ਦੋਸਤ ਵੀ ਸੀਗਾ, ਮੇਰਾ ਕਲਾਸਮੇਟ ਵੀ ਸੀਗਾ।
ਜੀ ਜੀ।
ਤੇ ਜਦੋਂ ਸਹਿਬਨ ਨਾ ਜੀ, ਸਹਿਬਨ ਕੁਦਰਤੀ
ਜੀ।
ਵੈਸੇ ਤਾਂ ਅਸੀਂ ਮਿਲੇ ਨਹੀਂ ਕਦੇ ਵੀ, ਲੰਬਾ ਸਮਾਂ ਉਹ ਤੇ ਹਾਈਟੈਕ ਨਾਕੇ ਤੇ ਹੁੰਦਾ ਉਹ।
ਜੀ ਜੀ। ਜੀ।
ਮੈਂ ਦੱਸ ਕੇ ਆਇਆ ਵੀ ਮੈਂ ਰਾਤੀ ਵੀ ਮਿਲਿਆ ਤੇ ਮੈਂ ਸਵੇਰੇ ਵੀ ਮਿਲਿਆ।
ਜੀ।
ਮੈਂ ਸੋਚਿਆ ਨਹੀਂ ਸੀਗਾ ਵੀ ਇਹ ਸਾਡਾ ਬਾਰ-ਬਾਰ ਮਿਲਣਾ ਸ਼ਾਇਦ ਇੱਕ ਸੁਪਨਾ ਹੀ ਬਣ ਜਾਣਾ।
ਹਾਂਜੀ। ਜੀ।
ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਆਮ ਲੋਕਾਂ ਨੂੰ।
ਹਾਂਜੀ।
ਜਿਹੜੀ ਪੁਲਿਸ ਆ ਨਾ, ਇਹ ਵੀ ਯਾਰ ਇੱਕ ਇਨਸਾਨ ਆ।
ਜੀ। ਇਨਸਾਨ ਹੈ।
ਕੋਈ ਦੁਸ਼ਮਣੀ ਥੋੜ੍ਹੀ ਤੁਹਾਡੇ ਨਾਲ ਕਿਸੇ ਦੀ ਇਹਨਾਂ ਦੀ।
ਬਿਲ- ਬਿਲਕੁਲ।
ਜੇ ਇੱਕ ਨੂੰ ਰੋਕਦੇ ਆ, ਉਹਦੇ ਕੋਈ ਕਾਰਨ ਤਾਂ ਹੁੰਦਾ ਨਾ। ਰੋਕ ਕੇ ਆਪਣੀ ਗੱਲ ਆਪਾਂ ਨੂੰ ਕਰ ਲੈਣੀ ਚਾਹੀਦੀ ਆ।
ਹੂੰ।
ਜੇ ਪੁਲਿਸ ਰੋਕਦੀ ਆ, ਕੋਈ ਕਮੀ ਹੈ ਤਾਂ ਆਪਾਂ ਮਿੰਨਤ ਕਰ ਲਈਏ ਜਾਂ ਦੱਸ ਦਈਏ ਯਾਰ ਤੇ ਅਸੀਂ ਇਹ ਸੱਚ ਆ, ਕੋਈ ਕਮੀ ਰਹਿ ਗਈ ਆ। ਪੁਲਿਸ ਕਿਹੜੀ ਗੱਲ ਨਹੀਂ ਪੈਂਦੀ। ਇੱਕ ਬੰਦੇ ਨੂੰ ਕਤਲ ਕਰ ਦੇਣਾ ਗੱਡੀ ਚਲਾਉਣ ਦੇ ਉੱਪਰ ਯਾਰ ਬਹੁਤ ਮਾੜੀ ਗੱਲ ਹੈ।
ਬਿਲਕੁਲ।
ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ, ਇਹੋ ਜਿਹੇ ਅਨਸਰ ਵੈਸੇ ਟ੍ਰੈਫਿਕ ਨਿਯਮਾਂ ਵਿੱਚ ਨਾ ਬਦਲਾਅ ਹੋਣਾ ਚਾਹੀਦਾ ਆ।
ਹੂੰ।
ਸਾਡੇ ਟ੍ਰੈਫਿਕ ਨਿਯਮ ਜਿਹੜੇ ਬੜੇ ਕਮਜ਼ੋਰ ਆ। ਜੇ ਇੱਕ ਕਤਲ ਦਾ ਪਰਚਾ ਹੋਇਆ, ਉਹ ਹੋਇਆ ਵੀ ਪੁਲਿਸ ਮੁਲਾਜ਼ਮ ਮਰਿਆ।
ਹੂੰ।
ਜੇ ਕਿਸੇ ਆਮ ਬੰਦੇ ਦੇ ਮਰੇ ਤੇ ਵੀ ਤਿੰਨ ਸੌ ਦੋ ਦਾ ਪਰਚਾ ਹੋਵੇ ਨਾ, ਮੈਂ ਕਹਿੰਦਾ ਕੋਈ ਬੰਦੀ ਗਲਤੀ ਕਰੇਗਾ ਨਹੀਂ।
ਸਹੀ ਗੱਲ ਹੈ।
ਪ੍ਰਸ਼ਾਸਨ 'ਚ ਤਾਕਤ ਸੀ, ਉਹਨਾਂ ਨੇ ਸਾਡੇ ਭਰਾ ਦੇ ਮਰਨ ਤੇ ਤਿੰਨ ਸੌ ਦੋ ਦਾ ਪਰਚਾ ਕਰਤਾ। ਬਹੁਤ ਲੋਕ ਮਰਦੇ ਆ। ਐਨੇ ਕਤਲ ਅੱਤਵਾਦ ਦੇ ਦੌਰਾਨ ਨਹੀਂ ਹੋਏ ਜਿੰਨੇ ਕਤਲ ਸਾਡੇ ਸੜਕਾਂ ਤੇ ਹੋ ਰਹੇ ਆ। ਕਿਸੇ ਦਾ ਪੁੱਤ ਮਰਦਾ, ਕਿਸੇ ਦੀ ਧੀ ਮਰਦੀ, ਕਈ ਵਾਰੀ ਪੂਰੀ ਪਰਿਵਾਰ ਦੇ ਪਰਿਵਾਰ ਮਰ ਜਾਂਦੇ ਆ। ਇੱਕ ਗੱਲ ਕਹਿ ਕੇ ਅਸੀਂ ਛੱਡ ਦਈਦਾ ਆ ਵੀ ਇਹ ਲਿਖੀ ਸੀ, ਮੈਨੂੰ ਦੱਸਦਾ ਵੀ ਲਿਖਿਆ ਕਿੱਥੇ ਆ, ਦੱਸੋ ਮੈਨੂੰ। ਕਿਸੇ ਕੋਲ ਕੋਈ ਪੇਪਰ ਇਦਾਂ ਦਾ ਹੈ? ਕੋਈ ਕਿਸੇ ਕੋਲ ਪਿਆ ਕੁਝ ਲਿਖਿਆ ਆ? ਕੁਝ ਨਹੀਂ ਹੈ। ਇਨਸਾਨ ਹੀ ਇਨਸਾਨ ਨੂੰ ਮਾਰ ਰਿਹਾ, ਇਹ ਰੁਕਣਾ ਚਾਹੀਦਾ ਆ। ਇਹ ਕਤਲ ਬੰਦ ਹੋਣੇ ਚਾਹੀਦੇ ਆ। ਜਿਹੜਾ ਇਨਸਾਨ ਗਲਤੀ ਕਰਦਾ ਤੇ ਉਹਦੇ ਪਰਿਵਾਰ ਦੇ ਸਿਰ ਦੇ ਸਾਈ ਨੂੰ ਮਾਰਦਾ ਆ, ਕਿ ਉਹਦੇ ਪਿਓ ਨੂੰ ਮਾਰਦਾ, ਕਿ ਉਹਦੇ ਪੁੱਤ ਨੂੰ ਮਾਰਦਾ, ਕਿ ਉਹਦੇ ਪਤਨੀ ਨੂੰ ਮਾਰਦਾ, ਉਹਨੂੰ ਤੇ ਤਿੰਨ ਸੌ ਦੋ ਦਾ ਹੀ ਪਰਚਾ ਹੋਣਾ ਚਾਹੀਦਾ ਆ। ਹਾਂ, ਇਨਵੈਸਟੀਗੇਸ਼ਨ ਬਣਦੀ ਆ, ਜਿਹਨੇ ਗਲਤੀ ਕੀਤੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਟ੍ਰੈਫਿਕ ਨਿਯਮਾਂ ਦੇ ਵਿੱਚ ਸਰਕਾਰ ਨੇ ਕਾਨੂੰਨ ਨੂੰ ਥੋੜਾ ਬਦਲ ਦਿੱਤਾ, ਇੱਕ ਵਾਰੀ ਕਹਿ ਦਿੱਤਾ, ਹੁਣ ਚੰਡੀਗੜ੍ਹ ਆਪਾਂ ਜਾਂਦੇ ਆ, ਚੰਡੀਗੜ੍ਹ ਵੜਦੇ ਹੀ ਪ੍ਰੋਫੈਸਰ ਸਾਹਿਬ ਸਾਰਾ ਰੂਲ ਚੇਂਜ ਹੁੰਦਾ ਵਰਦੀ ਦਾ। ਆਪਾਂ ਹੁਣ ਨਾ ਫੜ ਲੈ, ਹੁਣ ਨਾ ਫੜ ਲੈ, ਹੁਣ ਨਾ ਫੜ ਲੈ, ਕੋਈ ਡਰ ਨਹੀਂ ਮੰਨਦੇ ਵੀ ਸਾਡੇ ਜਦੋਂ ਅਸੀਂ ਇੱਥੇ ਨੂੰ ਤੁਰ ਜਾਂਦੇ ਆ। ਤੁਸੀਂ ਕਿਤੇ ਚੈੱਕ ਕਰਿਓ, ਜਦੋਂ ਨਾ ਐਂਟਰੀ ਹੁੰਦੀ ਆ, ਇਹ ਸਿਆਣੇ ਕੋਲ ਐਂਟਰੀ ਹੁੰਦੀ ਕਿਸੇ ਵੀ ਗੱਡੀ ਦੀ, ਈਵਨ ਉਹ ਟਰੈਕਟਰ ਟਰੈਕਟਰ ਟਰਾਲੀ ਵਾਲਾ ਵੀ ਹੋਵੇ, ਇੱਥੋਂ ਆ ਕੇ ਸਪੀਡ ਬਹੁਤ ਤੇਜ਼ ਹੋ ਜਾਂਦੀ ਆ, ਪਿੱਛੋਂ ਹੋਈ ਜਾਂਦੀ, ਇੱਥੇ ਆ ਕੇ ਤੇਜ਼ ਜਾਂਦੇ ਆ। ਜਦੋਂ ਕੋਈ ਮਰ ਜਾਂਦਾ ਆ, ਇੱਥੇ ਆਪਾਂ ਕਹੀਦਾ ਯਾਰ ਲਿਖੀ ਦੇ ਸੀ, ਕੁਛ ਨਹੀਂ ਲਿਖਿਆ ਆ, ਕੁਛ ਨਹੀਂ ਲਿਖਿਆ ਆ, ਇਨਸਾਨ ਨੂੰ ਇਨਸਾਨ ਮਰ ਰਿਹਾ। ਜਰਮਨ ਦੇ ਲੋਕ ਬਾਨਵੇਂ ਸਾਲ ਦੇ ਹੋ ਕੇ ਮਰਦੇ ਆ, ਅਮਰੀਕਾ ਦੇ ਲੋਕ ਅਠਾਨਵੇਂ ਸਾਲ ਦੇ ਹੋ ਕੇ ਮਰਦੇ ਆ।
ਹੂੰ।
ਯਾਰ ਇੱਥੇ ਪੰਜਾਬ 'ਚ ਜਾਂ ਇੰਡੀਆ 'ਚ ਕੋਈ ਵੱਖਰੀ ਵੱਖਰਾ ਹੀ ਰੱਬ ਆ ਕੋਈ? ਤੇ ਇੱਥੇ ਸੱਠ ਬਾਹਠ ਸਾਲ ਦੇ ਮਰੀ ਜਾਂਦੇ ਆ। ਕੋਈ ਗੱਡੀ ਥੱਲੇ ਆ ਕੇ ਮਰ ਗਿਆ, ਕੋਈ ਚਾਈਨਾ ਡੋਰ ਦੇ ਨਾਲ ਮਰ ਗਿਆ। ਪਰਮਾਤਮਾ ਇਦਾਂ ਦੀਆਂ ਇਦਾਂ ਦੇ ਕੰਮ ਨਹੀਂ ਕਰਦਾ, ਪਰਮਾਤਮਾ ਸਾਡੀ ਰੱਖਿਆ ਕਰਦਾ ਆ। ਕੋਸ਼ਿਸ਼ ਕਰੀਏ, ਜਿਹੜਾ ਗਲਤੀ ਕਰਦਾ ਉਹਨੂੰ ਸਜ਼ਾ ਮਿਲਣੀ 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 ਚਾਹੀਦੀ ਆ। ਆਪਾਂ ਇਸ ਪੱਖ ਦੇ ਵਿੱਚ ਆ। ਜਿਹੜੇ ਟ੍ਰੈਫਿਕ ਨਿਯਮ ਆ, ਇਹਦੇ ਵਿੱਚ ਬਦਲਾਅ ਹੋਣਾ ਚਾਹੀਦਾ ਹੈ, ਬਦਲਾਅ ਜਿਹੜਾ ਹੋਣਾ ਚਾਹੀਦਾ ਹੈ। ਜੇ ਕਿਸੇ ਵਿਅਕਤੀ ਨੂੰ ਕੋਈ ਮਾਰਦਾ ਆ, ਤੇ ਤਿੰਨ ਸੌ ਦੋ ਦਾ ਪਰਚਾ ਹੋਵੇ, ਐਕਸੀਡੈਂਟ ਹੋਣੇ ਬਿਲਕੁਲ ਬੰਦ ਹੋ ਜਾਣੇ ਆ। ਤੁਸੀਂ ਦਸ ਦਿਨ ਦੇਖੋ, ਰਿਜ਼ਲਟ ਆ ਜਾਣਾ ਇਹ। ਇਸ ਕਰਕੇ ਪਰਮਾਤਮਾ ਹਮੇਸ਼ਾ ਰੱਖਿਆ ਕਰਦਾ ਹੈ ਹਰ ਜੀਵ ਜੰਤੂ ਦੀ, ਸਾਡੀ ਵੀ ਕਰਦਾ ਹੈ। ਇੰਨੀ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।